ਹੀ ਸ਼ਾਨਦਾਰ ਟੂਰਨਾਮੈਂਟ ਭਰਾਵਾਂ ਸਾਡਿਆਂ ਦੇ ਵੱਲੋਂ ਜਿਹੜਾ ਕਿ ਕਰਵਾਇਆ ਜਾ ਰਿਹਾ ਹੈ। ਔਰ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਨੇ ਜਿਹੜੇ ਸਾਡੇ ਵੀਰ ਅੱਜ ਦਾ ਇੱਥੇ ਟੂਰਨਾਮੈਂਟ ਕਰਵਾ ਰਹੇ ਨੇ, ਔਰ ਜਿੰਨੀਆਂ ਵੀ ਟੀਮਾਂ ਦੇ ਖਿਡਾਰੀ ਸਾਡੇ ਕੋਲ ਪਹੁੰਚ ਚੁੱਕੇ ਆ, ਸਾਰੀਆਂ ਟੀਮਾਂ ਦੇ ਖਿਡਾਰੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ, ਕਿਉਂਕਿ ਸਮੇਂ ਸਮੇਂ ਦੇ ਨਾਲ ਕਦੇ ਮੇਰੇ ਮਿੱਤਰੋ ਇਹਨਾਂ ਸ਼ਹਿਰਾਂ ਦੇ ਵਿੱਚ, ਕਦੇ ਵੱਖੋ ਵੱਖ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਕਹਿੰਦੇ 35 ਪਲੱਸ ਦੇ ਟੂਰਨਾਮੈਂਟ ਦਾ ਜਿਹੜਾ ਮੇਰੇ ਮਿੱਤਰੋ ਕਹਿੰਦੇ ਵੱਡੇ ਜਿਹੜੇ ਚਰਚੇ ਹੁੰਦੇ ਆ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਆਪਣੇ ਪੇਜ ਵਾਲੀਬਾਲ ਸ਼ੂਟਿੰਗ ਕ੍ਰੇਜ਼ ਤੇ 35 ਪਲੱਸ ਲੀਜੈਂਡ ਟੂਰਨਾਮੈਂਟ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ।
ਔਰ ਅੱਜ ਅਬੋਹਰ ਸ਼ਹਿਰ ਦੇ ਵਿੱਚ ਭਰਾ ਸਾਡੇ ਮਨਵੀਰ ਹੋਣਾ ਨੇ, ਵੀਰ ਸਾਡਾ ਸ਼ੈਲੀ ਤੇ ਨਾਲ ਕਿਤੇ ਭਾਊ ਵਰਗੇ ਵੀਰ ਆ ਸਾਡੇ, ਜਿਨ੍ਹਾਂ ਵੀਰਾਂ ਨੇ ਰਲ ਮਿਲ ਕੇ ਬਹੁਤ ਵੱਡਾ ਜਿਹੜਾ ਕਹਿੰਦੇ ਉਪਰਾਲਾ ਕੀਤਾ ਹੋਇਆ ਹੈ।
ਬਹੁਤ ਸੋਹਣੇ ਕੱਪ ਐਨ ਸਿਰਾ ਗੱਲਬਾਤ ਆਪਣੇ ਵੱਡੇ ਭਰਾ ਮਾਨ ਸਪੋਰਟਸ ਚੱਕ ਸਹੇਲੇ ਤੋਂ ਵੀਰੇ। ਕੱਪ ਜ਼ਰੂਰ ਸੇਵਾ ਦਾ ਮੌਕਾ ਦਿਓ ਆਪਣੇ ਵੱਡੇ ਵੀਰ।
ਔਰ ਮੈਂ ਬੇਨਤੀ ਕਰਦਾ ਬਾਈ ਹੁਣ ਟੀਮਾਂ ਦੇ ਖਿਡਾਰੀਆਂ ਨੂੰ, ਲੈ ਵੀ ਮਨਵੀਰ ਬਾਈ, ਇੱਕ ਵਾਰੀ ਆਪਾਂ ਇੱਕ ਦਾ ਵੀ ਮੈਚ ਬੋਲੀਏ ਤੇ 2 ਨੰਬਰ ਗਰਾਊਂਡ ਦੇ ਵਿੱਚ ਵੀ ਮੈਚ ਆਪਾਂ ਜਿਹੜੇ ਦੋਨੋਂ ਜ਼ਰੂਰ ਮੇਰਾ ਵੀਰ ਅਨਾਉਂਸ ਕਰ ਦਈਏ।
ਦੋ ਗਰਾਊਂਡ ਆ ਵੀਰੇ। ਹਾਂਜੀ ਹਾਂਜੀ, ਲਾਈਵ ਦੀ ਅਪਡੇਟ ਦਿਓ ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਸ਼ੇਅਰ ਜ਼ਰੂਰ। ਦੋ ਗਰਾਊਂਡ ਆ, ਦੋਨਾਂ ਤੇ ਲਾਈਟਾਂ ਬਾਈ ਜੀ, ਸਿਰਾ ਗੱਲਬਾਤ।
ਬਹੁਤ ਬਹੁਤ ਧੰਨਵਾਦ ਹੋਵੇਗਾ। ਔਰ ਜਿੰਨੀਆਂ ਵੀ ਟੀਮਾਂ ਦੇ ਖਿਡਾਰੀ ਸਾਡੇ ਕੋਲ ਪਹੁੰਚ ਚੁੱਕੇ ਆ ਬਾਈ, ਹੁਣ ਕਿਸੇ ਟੀਮ ਦਾ ਕੋਈ ਇੰਤਜ਼ਾਰ ਵੇਟ ਨਹੀਂ ਹੋਣੀ, ਕਿਉਂਕਿ ਸੈੱਟ ਵੀ ਜਿਹੜੇ ਬਣ ਚੁੱਕੇ ਆ ਜੀ।
ਹਾਂਜੀ ਹਾਂਜੀ, ਕਰਿਓ ਅਪਡੇਟ, YouTube page ਨੂੰ ਵੀ ਜ਼ਰੂਰ ਫੋਲੋ ਸਬਸਕ੍ਰਾਈਬ ਕਰਿਓ ਬਾਈ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ
ਜੀ ਮਨਵੀਰ।
ਅਸ਼ੋਕ, ਅਸ਼ੋਕ, ਮੈਚ ਕਰਾ ਕੇ ਯਾਰ ਇੱਕ ਨੰਬਰ ਗਰਾਊਂਡ ਤੇ।
ਸ਼ੇਅਰ ਜ਼ਰੂਰ ਕਰਿਓ ਇੱਕ ਇੱਕ। ਹਾਂਜੀ ਹਾਂਜੀ, ਸਾਡੇ
ਅਸ਼ੋਕ ਮੈਚ ਕਰਾ ਤੇ ਰਾਜੂ ਤੂੰ 2 ਨੰਬਰ ਗਰਾਊਂਡ ਤੇ ਮੈਚ ਕਰਾਓ।
ਉਹ ਜਿਨ੍ਹਾਂ ਨੂੰ ਕਹਿੰਦੇ ਬਣਾ ਮੈਚ ਕਰਾ ਦਿਓ। ਰਾਜੂ ਜਾ ਮੈਚ ਕਰਾਓ ਚੱਲ ਕੇ।
ਹਾਂਜੀ ਹਾਂਜੀ, ਕਰਿਓ ਕਰਿਓ ਸ਼ੇਅਰ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ।
ਰਮਨ, ਤੇਰੀ ਟੀਮ ਦੇ ਕਿੰਨੇ ਮੈਂਬਰ ਰਹਿ ਗਏ
ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ।
ਯਾਰ? ਸਾਰੇ ਦਾ ਅਨਾਉਂਸ
ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਾਈ ਬਣ ਕੇ ਬੇਨਤੀ ਹੈ ਯਾਰ।
YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਵੀਰੇ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਰਮਨ ਚੰਨੂ ਦੇ ਯਾਰ ਟੀਮ ਮੈਂਬਰ ਸੁਣ ਲਓ। ਰਮਨ ਚੰਨੂ, ਭਾਲਾ ਰਾਜਾ ਵਾਲੀ, ਗੁਰਪ੍ਰੀਤ ਬਾਸੀਆਂ, ਤੇਜਾ ਗਿਲਜੇ ਵਾਲਾ, ਵਿਪਨ ਅਬੋਹਰ, ਸੁੱਖਾ ਅਬੋਹਰ ਤੇ ਰੈਂਬੋ ਫਿਰੋਜ਼ਪੁਰ।
ਹਾਂਜੀ, ਜੁੜੇ ਰਹੋ ਲਾਈਵ ਨਾਲ।
ਜਿਹੜੇ ਹੈਗੇ ਜਿੰਨੇ ਬਈ ਇੱਕ ਵਾਰੀ ਖੇਡੋ ਯਾਰ, ਮੈਚ ਲਾਓ ਭਰਾ ਬਣੇ।
ਲੈ ਵੀ ਜਿੰਨੇ ਆ ਗਏ ਬਾਈ ਖੇਡੋ ਮੈਚ ਮੇਰਾ ਵੀਰ। ਇਹ ਬੇਨਤੀ ਹੈ ਜੀ ਸਾਡੀ, ਜਿੰਨੇ ਖਿਡਾਰੀ ਸਾਡੇ ਕੋਲ ਜਿਹੜੇ ਪਹੁੰਚ ਚੁੱਕੇ ਆ ਉਹ ਬਾਈ ਮੈਚ ਖੇਡੋ ਯਾਰ।
ਹਾਂਜੀ ਹਾਂਜੀ, ਕਰਿਓ ਕਰਿਓ ਲਾਈਵ ਦੀ ਅਪਡੇਟ।
35 ਪਲੱਸ ਦਾ ਬਹੁਤ ਹੀ ਸ਼ਾਨਦਾਰ ਟੂਰਨਾਮੈਂਟ, ਕੱਚੀ ਮਹਾਕੁੰਭ ਆਪਾਂ ਕਹਿ ਲਈਏ, ਤੇ ਗੱਲਾਂ ਕੋਈ ਅੱਜ 2 ਨੇ 8 ਮਾਰਚ, ਬੜਾ ਕਦੇ ਭਾਗਾਂ ਦਾ ਦਿਨ ਹੈ।
ਬਹੁਤ ਦੇਖਣ ਯੋਗ ਮੈਚ ਹੁੰਦੇ ਆ ਵੀਰੇ 35 ਪਲੱਸ ਵਾਲੇ। ਜੁੜੇ ਰਹੋ ਲਾਈਵ ਨਾਲ,
ਔਰ ਮੈਚ ਵੀ ਬਹੁਤ ਸੋਹਣੇ ਜਿਹੜੇ ਖੇਡੇ ਜਾਣਗੇ ਆਪਾਂ ਕਹਿ ਲਈਏ ਇਸ ਇਲਾਕੇ ਦੇ ਜਿਹੜੇ ਮੇਰੇ ਮਿੱਤਰੋ ਸੁਪਰਸਟਾਰ ਖਿਡਾਰੀ।
ਕਰਦੇ ਆ ਅਪਡੇਟ।